ਛੇਵੇਂ ਪਾਤਸ਼ਾਹ ਕੋਲ ਬੜੀਆਂ ਸ਼ਿਕਾਇਤਾਂ ਪਹੁੰਚਦੀਆਂ ਨੇ ਬਈ ਸੁਥਰੇ ਸ਼ਾਹ ਇੰਜ ਕਰਦਾ, ਸੁਥਰੇ ਸ਼ਾਹ ਇੰਜ ਕਰਦਾ ਹੈ, ਕਿਸੇ ਦੀ ਦੁਕਾਨ ਤੋਂ ਮਠਿਆਈ ਖਾ ਗਿਆ, ਕਿਸੇ ਤੋਂ ਕੁਝ ਲੈ ਕੇ ਖਾ ਗਿਆ, ਪੈਸੇ ਨਹੀਂ ਦਿੰਦਾ ਕਈਆਂ ਦੇ, ਕਈ ਕੁਝ ਕਰਦਾ ਹੈ। ਤੇ ਮਹਾਰਾਜ ਬੈਠੇ ਰਹਿੰਦੇ ਨੇ ਤੇ ਮਹਾਰਾਜ ਚੁੱਪ ਕਰ ਜਾਂਦੇ ਨੇ। ਬਸ ਮਾੜਾ ਜਿਹਾ ਉਹਨਾਂ ਦੇ ਸਾਹਮਣੇ ਕਿ ਸੁਥਰਿਆ ਇਹ ਕਿਉਂ ਕਰਨਾ ਤੂੰ? ਮਹਾਰਾਜ ਮਠਿਆਈ ਖਾਧੀ, ਹੋਰ ਕਿਹੜੀ ਗੱਲ ਹੋ ਗਈ ਹੈ? ਪੈਸੇ ਕਹਿੰਦੇ ਤੁਹਾਡੇ ਹੁੰਦਿਆਂ ਮੈਨੂੰ ਪੈਸਿਆਂ ਦੀ ਕਿਹੜੀ ਪਰਵਾਹ ਹੈ, ਤੁਸੀਂ ਆਪੇ ਬਿੱਲ ਤਾਰ ਦਿਓ। ਇੱਕ ਹਲਵਾਈ ਆਇਆ ਸੀ ਅੰਮ੍ਰਿਤਸਰ ਦਾ ਛੇਵੇਂ ਪਾਤਸ਼ਾਹ ਦੇ ਕੋਲ, ਜਿਹੜਾ ਕਹਿੰਦਾ ਸੀ ਮਹਾਰਾਜ ਨੂੰ ਸਾਲ ਹੋ ਗਿਆ ਤੁਹਾਡਾ ਨਾਂ ਲੈ ਕੇ ਰੋਜ਼ ਅੱਧਾ ਕਿਲੋ ਮਠਿਆਈ ਖਾ ਕੇ ਆਉਂਦਾ, ਤੇ ਅੱਜ ਮੈਂ ਪੈਸੇ ਮੰਗੇ ਨੇ ਤੇ ਮੁੱਕਰ ਗਿਆ। ਕਹਿੰਦਾ ਗੁਰੂ ਕੀ ਨਗਰੀ ਹੈ ਅੰਮ੍ਰਿਤਸਰ, ਇੱਥੇ ਸਾਰਾ ਕੁਝ ਗੁਰੂ ਦਾ ਹੀ ਹੈ, ਤੂੰ ਕੀ ਲੱਗਣਾ, ਖਾ ਗਿਆ ਤੇ ਖਾ ਗਿਆ। ਗੁਰੂ ਸਾਹਿਬ ਨੂੰ ਆ ਕੇ ਕਿਹਾ, ਮਹਾਰਾਜ ਕਹਿੰਦੇ ਭਾਈ ਦੇ ਦਿਓ ਇਹਦੇ ਜੋ ਕੁਝ ਜਿੰਨਾ ਬਣਦਾ ਇਹਦਾ ਖਜ਼ਾਨੇ। ਕਹਿੰਦੇ ਸੁਥਰੇ ਨੂੰ ਕਹੋ ਥੋੜ੍ਹਾ ਜਿਹਾ ਸੁਧਾਰ ਕਰ ਲੈ। ਕਹਿੰਦੇ ਨਹੀਂ, ਕਹਿ ਨਹੀਂ ਸਕਦੇ, ਤੂੰ ਭਗਤਾਂ ਕਹਿ ਬਸ, ਭਗਤਾਂ ਤਾਣ ਤੇਰਾ। ਉਹ ਕਿਹੜੀ ਚੀਜ਼ ਹੈ ਜਿਹਨੇ ਗੁਰੂ ਨੂੰ ਜਿੱਤ ਲਿਆ? ਉਹ ਜਿੱਤ ਹੈ ਅੱਠੇ ਪਹਿਰੀ ਇੱਕ ਗੁਰੂ ਦੀ ਪ੍ਰੀਤ, ਗੁਰੂ ਨਾਲ ਜੁੜਿਆ ਰਹਿੰਦਾ ਸਿੱਖ, ਕਦੀ ਭੁੱਲਦਾ ਨਹੀਂ ਇੱਕ ਪਲ ਵਾਸਤੇ ਵੀ। ਗੁਰੂ ਨਾਲ ਸੌਦੇਬਾਜ਼ੀਆਂ ਨਹੀਂ ਕਰਦਾ ਵੀ ਤੂੰ ਆਹ ਕਰੇਗਾ ਤੇ ਤਾਂ ਮੈਂ ਤੇਰਾ ਸਿੱਖ ਹਾਂ। ਉਹ ਕਹਿੰਦਾ ਮਹਾਰਾਜ ਕਰੇਗਾ ਤਾਂ ਵੀ ਤੇਰਾ ਸਿੱਖ ਹਾਂ ਤੇ ਨਾ ਕਰੇਗਾ ਤੇ ਤਾਂ ਵੀ ਤੇਰਾ ਸਿੱਖ ਹਾਂ, ਤੇਰਾ ਤੇ ਹੈ ਹੀ ਆ, ਇਹ ਕਰਾਂ ਨਾ ਕਰਾਂ ਵਾਲੀ ਮੇਰੀ ਕੋਈ ਸ਼ਰਤ ਹੈ ਹੀ ਨਹੀਂ ਹੈ। ਬੇਸ਼ਰਤ ਪਿਆਰ। ਅੱਜ ਕੱਲ੍ਹ ਦੇ ਮਨੋਵਿਗਿਆਨਕ ਕਹਿੰਦੇ ਵੀ ਬੰਦਾ ਜਿਹੜਾ ਰੋਗੀ ਹੋ ਗਿਆ ਨਾ ਮਾਨਸਿਕ ਤੌਰ ਤੇ, ਉਹਦੀ ਦਵਾਈ ਇੱਕੋ ਹੀ ਹੈ, ਅਨਕੰਡੀਸ਼ਨਲ ਲਵ, ਬਿਨਾਂ ਸ਼ਰਤ ਤੋਂ ਪਿਆਰ ਵਿੱਚ ਰਹਿਣਾ। ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ ਗੁਰੂ ਦੇ ਨਾਲ, ਬਿਨਾਂ ਸ਼ਰਤ ਪਿਆਰ ਹੈ। ਕੋਈ ਬਜ਼ਾਰੀ ਪਣ ਨਹੀਂ ਹੈ ਵੀ ਆਹ ਕਰੇਗਾ ਤੇ ਤਾਂ ਤੇਰੇ ਸਿੱਖ ਹਾਂ। ਹਾਂ ਕਰਦਾ ਗੁਰੂ ਹੀ ਹੈ, ਤੂੰ ਕਰੇ ਤਾਂ ਵੀ ਤੂੰ ਸਾਡਾ ਗੁਰੂ ਹੈ। ਮਾਂ ਤਾਂ ਮਾਂ ਹੀ ਰਹਿੰਦੀ ਹੈ, ਭਾਵੇਂ ਮੂੰਹ ਵਿੱਚ ਰੋਟੀ ਪਾਏ ਤੇ ਭਾਵੇਂ ਮੂੰਹ ਤੇ ਚਪੇੜ ਮਾਰਦਾ, ਮਾਂ ਤਾਂ ਮਾਂ ਹੀ ਹੈ, ਉਹੀ ਹੱਥ ਰੋਟੀ ਖਵਾਉਂਦਾ, ਉਹੀ ਹੱਥ ਚਪੇੜ ਮਾਰਦਾ। ਸਿੱਖਾ ਜੇ ਜ਼ਿੰਦਗੀ ਵਿੱਚ ਕਿਤੇ ਦੁੱਖ ਸੁੱਖ ਆ ਗਿਆ ਤੇ ਫਿਰ ਤੇਰਾ ਗੁਰੂ ਤੇਰੇ ਨਾਲ ਹੈ, ਤੂੰ ਕਦੀ ਅੰਦਰੋਂ ਗੁਰੂ ਨਾਲੋਂ ਦੂਰ ਨਾ ਹੋਇਆ ਕਰ। ਇਹ ਗੁਰੂ ਦੀ ਸਭ ਤੋਂ ਵੱਡੀ ਮਰਿਆਦਾ ਹੈ।
ਐਸੇ ਲੋਕ ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁੜ ਕਛ ਨਾ ਵਿਚਾਰੇ। ਇਹਦੇ ਅਰਥ ਕੀ ਕਰੋਗੇ? ਬੜੇ ਘੱਟ ਨੇ, ਬਹੁਤ ਥੋੜੇ ਨੇ। ਕਾਪੀ ਪਾੜ ਕੇ ਵਗਾ ਦਿੰਦਾ ਲੇਖੇ ਵਾਲੀ, ਪੁੱਛਦਾ ਨਹੀਂ। ਪਰ ਇਹਦੀ ਇੰਨੀ ਕੀ ਵਿਆਖਿਆ ਚੰਗੀ ਹੈ, ਕਿਉਂਕਿ ਅਸੀਂ ਕਵਾਂਗੇ, ਅਸੀਂ ਦਾਅਵਾ ਕਰ ਸਕਦੇ ਹਾਂ ਵੀ ਗੁਰੂ ਨੇ ਕਾਪੀ ਪਾੜ ਹੀ ਦੇਣੀ ਹੈ, ਜੋ ਮਰਜ਼ੀ ਕਰੀ ਚੱਲੋ। ਐਵੇਂ ਦੀ ਗੱਲ ਨਹੀਂ ਹੈ, ਉਹ ਵੀ ਕਿਸੇ ਹੁਕਮ ਵਿੱਚ ਹੀ ਹੁੰਦਾ ਹੈ। ਗੁਰੂ ਦੇ ਗੁਰੂ ਦੀ ਨਜ਼ਰ ਵਿੱਚ ਹੋ ਰਿਹਾ ਹੈ, ਗੁਰੂ ਵੇਖ ਰਿਹਾ ਸਿੱਖ ਨੂੰ, ਜੋ ਵੀ ਕਰ ਰਿਹਾ ਚੌਵੀ ਘੰਟੇ ਗੁਰੂ ਡਾਇਰੈਕਟ ਵੇਖ ਰਿਹਾ ਹੈ। ਉਹ ਐਵੇਂ ਦੀ ਸ਼ਖਸੀਅਤ ਹੈ, ਉਹਨੇ ਪਰਦਾ ਕਦੀ ਪਾਇਆ ਹੀ ਨਹੀਂ, ਕੁਝ ਲੁਕੋਇਆ ਹੀ ਨਹੀਂ ਕਦੀ। ਐਵੇਂ ਦੇ ਬੰਦਿਆਂ ਵਾਸਤੇ ਰੱਬ ਨੂੰ ਆਪਣੇ ਮੰਦਰ ਦਾ ਮੂੰਹ ਦੂਜੇ ਪਾਸੇ ਨੂੰ ਕਰਨਾ ਪਿਆ। ਜਿਸ ਭਗਤ ਨਾਮਦੇਵ ਜੀ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਬੰਦੇ ਤੇ ਕਿੰਨੇ ਆ ਕੇ ਪੂਜਾ ਕਰਦੇ ਸੀ ਨਾ, ਬੜੇ ਬੰਦੇ ਆ ਕੇ ਉੱਥੇ। ਹੁਣ ਰੱਬ ਦਾ ਮਤਲਬ ਇਹ ਨਹੀਂ ਵੀ ਮੰਦਰ ਵਿੱਚ ਜਿਹੜੀ ਮੂਰਤੀ ਪਈ ਹੈ ਉਹ ਆਕਾਰ ਹੈ, ਉਸ ਆਕਾਰ ਵਿੱਚੋਂ ਨਿਰਾਕਾਰ ਨੂੰ ਵੇਖਿਆ। ਇਹ ਇੱਕ ਵੱਖਰਾ ਵਿਸ਼ਾ, ਹੁਣ ਟਾਈਮ ਨਹੀਂ, ਮੈਂ ਫਿਰ ਬਹੁਤਾ ਖਿਲਰ ਜਾਏ ਕੰਮ। ਆਕਾਰ ਜੇ ਨਿਰਾਕਾਰ ਤੱਕ ਲੈ ਜਾਂਦਾ ਤੇ ਮਾੜਾ ਨਹੀਂ, ਆਕਾਰ ਨਿਰਾਕਾਰ ਤੱਕ ਲੈ ਜਾਂਦਾ ਹੈ। ਕੋਈ ਬੰਦਾ ਆਕਾਰ ਵਾਲਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੱਕ ਲੈ ਜਾਂਦਾ ਤੇ ਬੰਦਾ ਮਾੜਾ ਨਹੀਂ, ਪਰ ਜੇ ਉਹ ਬੰਦਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਤੇ ਪਰਦਾ ਪਾ ਕੇ ਉਹਨੂੰ ਤੁਹਾਨੂੰ ਆਪਣੇ ਤੱਕ ਰੱਖ ਲੈਂਦਾ, ਉਹ ਬੰਦਾ ਪਾਪੀ ਹੈ, ਉਹ ਮਾੜਾ ਹੈ। ਗੁਰੂ ਤੱਕ ਨਹੀਂ ਲਿਜਾਂਦਾ, ਨਿਰਾਕਾਰ ਤੱਕ ਨਹੀਂ ਲੈ ਕੇ ਗਿਆ। ਭਗਤ ਜੀ ਕਹਿੰਦੇ ਇੱਕ ਦਿਨ ਤੁਰੇ ਜਾਂਦੇ ਸੀ, ਮਨਸੂਬਾ ਬਣਾ ਕੇ ਘਰੋਂ ਨਹੀਂ ਤੁਰ ਕੇ ਆਏ ਵੀ ਚਲੋ ਮੰਦਰ ਜਾ ਕੇ ਆਈਏ, ਇਦਾਂ ਨਹੀਂ ਸੀ ਆਏ ਭਗਤ ਜੀ, ਭਗਤ ਨਾਮਦੇਵ ਜੀ ਤੁਰੇ ਆਉਂਦੇ ਸੀ ਕਿਤੇ ਬਾਹਰ, ਕਿਉਂਕਿ ਐਸੇ ਭਗਤ ਨੇ ਭਗਤ ਨਾਮਦੇਵ ਜੀ ਜਿਹੜੇ ਜਿਨ੍ਹਾਂ ਨੂੰ ਦਿਵ ਦ੍ਰਿਸ਼ਟੀ ਖੁੱਲ ਗਈ ਸੀ। ਦਿਵ ਦ੍ਰਿਸ਼ਟੀ ਮਤਲਬ ਪਰਮੇਸ਼ਰ ਜਿੱਧਰ ਵੇਂਹਦੇ ਸਨ ਆਕਾਰ ਦਿਸਦਾ ਸੀ, ਥੋੜਾ ਚਿਰ ਵਿੱਚੋਂ ਨਿਰਾਕਾਰ ਪ੍ਰਗਟ ਹੋ ਜਾਂਦਾ ਸੀ। ਇਹ ਅਵਸਥਾ ਹੁੰਦੀ ਹੈ, ਇਹਨੂੰ ਦਿਵ ਦ੍ਰਿਸ਼ਟ ਕਹਿੰਦੇ। ਆਨੰਦ ਸਾਹਿਬ ਦੀ ਮੇਰੇ ਖਿਆਲ ਵਿੱਚ ਚੌਂਤੀ ਨੰਬਰ ਪੌੜੀ, ਸੈਂਤੀ ਨੰਬਰ ਪੌੜੀ ਹੈ। ਗੁਰੂ ਅਮਰਦਾਸ ਜੀ ਕਹਿੰਦੇ, ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ, ਇਹ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ, ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ, ਦਿਵ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟੀ ਖੁੱਲ ਜਾਂਦੀ ਇੱਕ ਨਾਮ ਦੇ ਨਾਲ। ਭਗਤ ਨਾਮਦੇਵ ਨੂੰ ਜਿੱਦਣ ਪ੍ਰਕਾਸ਼ ਹੋ ਗਿਆ ਨਾ, ਹੁਣ ਵੀ ਕਿਸੇ ਕਿਸੇ ਬੰਦੇ ਨੂੰ ਹੋ ਜਾਂਦਾ ਐਵੇਂ ਇਹ ਕੰਮ। ਵੈਸੇ ਨਾ ਇਹ ਬੰਦਾ ਸਮਾਜ ਵਾਲਾ ਨਹੀਂ ਰਹਿੰਦਾ ਜੇ, ਫਿਰ ਬੜਾ ਔਖਾ ਹੋ ਜਾਂਦਾ, ਪਤਾ ਹੀ ਨਹੀਂ ਕਿਹਨੂੰ ਜੱਫੀ ਪਾ ਪਵੇ, ਬਹੁਤ ਕੰਮ ਔਖਾ ਹੈ। ਐਵੇਂ ਦੇ ਬੰਦੇ ਬੜੇ ਇਸ ਗੱਲੋਂ ਡਰ ਕੇ ਅੰਦਰ ਵੜ ਗਏ, ਖਤਰਾ ਹੈ ਬਹੁਤ ਜ਼ਿਆਦਾ, ਕਿਉਂਕਿ ਸਮਾਜ ਹੈ। ਵੇਖੀ ਜੋਤ ਇੱਕ ਪਿੱਛੇ ਜਿਹੀ ਮਾਨਸਾ ਜ਼ਿਲ੍ਹੇ ਦੇ ਵਿੱਚ ਡਰਾਈਵਰ ਸੀ ਸਿੰਘ ਬੱਸ ਦਾ, ਬੜੀ ਪੁਰਾਣੀ ਗੱਲ ਹੈ। ਉਹਨੂੰ ਦਿਵ ਦ੍ਰਿਸ਼ਟੀ ਖੁੱਲ੍ਹ ਗਈ ਸੀ। ਦਿਵ ਦ੍ਰਿਸ਼ਟੀ ਦੇ ਵਿੱਚ ਇਹ ਹੁੰਦਾ ਹੈ ਵੀ ਜਿਵੇਂ ਇਹ ਬੰਦਾ ਆ ਰਿਹਾ ਹੈ, ਇਹ ਨਹੀਂ ਬੰਦਾ ਬੜਾ ਬ੍ਰਹਮ ਗਿਆਨੀ ਹੈ, ਜਿਵੇਂ ਦਾ ਮਰਜ਼ੀ ਹੈ, ਉਹ ਅੰਦਰ ਸਿਮਰਨ ਚੱਲਦਾ ਹੁੰਦਾ ਜਿਹਦੀ ਦਿਵ ਦ੍ਰਿਸ਼ਟੀ ਖੁੱਲ੍ਹੀ ਹੈ। ਉਹ ਬੰਦੇ ਵੱਲ ਵਹਿੰਦਾ, ਆਕਾਰ ਵੱਲ, ਥੋੜ੍ਹੇ ਚਿਰ ਬਾਅਦ ਆਕਾਰ ਖਤਮ ਹੋ ਜਾਂਦਾ, ਜੋਤ ਪਰ ਜੋਤ ਦਿਸਣ ਲੱਗ ਪੈਂਦੀ ਉਹਨੂੰ ਅੰਦਰੋਂ। ਉਹ ਜੋਤ ਨੂੰ ਜਾ ਕੇ ਜੱਫਾ ਪਾ ਲੈਂਦਾ। ਉਹ ਬੱਸ ਚਲਾਉਂਦਾ ਸੀ ਤੇ ਇੱਕ ਦਿਨ ਸਵੇਰੇ ਨੌ ਵਜੇ ਵਾਲੀ ਬੱਸ ਲੈ ਕੇ ਸ਼ਹਿਰ ਨੂੰ ਜਾ ਰਿਹਾ ਤੇ ਵਿੱਚ ਸਾਰੇ ਬੰਦੇ ਡਿਊਟੀਆਂ ਵਾਲੇ ਬੈਠੇ, ਜਿੰਨਾ ਟਾਈਮ ਤੇ ਜਾ ਕੇ ਆਫਿਸ ਵਿੱਚ ਦਫ਼ਤਰ ਵਿੱਚ ਜਾਣਾ ਸੀ। ਰਾਹ ਵਿੱਚ ਕੋਈ ਚੀਜ਼ ਆ ਗਈ ਤੇ ਅੱਗੋਂ ਇੱਕ ਬੰਦਾ ਸਾਈਕਲ ਤੇ ਤੁਰਿਆ ਆਉਂਦਾ ਸੀ ਓਪੋਜਿਟ ਦੂਜੀ ਸਾਈਡ ਤੋਂ। ਬੱਸ ਉਹਨੇ ਹੌਲੀ ਕੀਤੀ ਥੋੜ੍ਹੀ ਜਿਹੀ, ਵੈਸੇ ਕਰਨੀ ਪਈ, ਤੇ ਅੰਦਰ ਕਿਤੇ ਲਹਿਰ ਵੱਜੀ ਪ੍ਰਕਾਸ਼ ਦੀ, ਨਾਮ ਦੀ। ਉਹ ਬੰਦੇ ਵੱਲ ਵੇਖਿਆ ਤੇ ਉਹਦੇ ਵਿੱਚੋਂ ਜੋਤ ਪ੍ਰਗਟ ਹੋ ਗਈ ਸਾਈਕਲ ਵਾਲੇ ਵਿੱਚੋਂ। ਬੰਦਾ ਅਲੋਪ ਹੋ ਗਿਆ ਤੇ ਜੋਤ ਪ੍ਰਗਟ ਹੋ ਗਈ। ਦੇਹੀ ਗੁਪਤ ਵਿਦੇਹੀ ਦੀਸੈ। ਬੱਸ ਖਿਲਾਰ ਦਿੱਤੀ ਸੜਕ ਦੇ ਵਿਚਕਾਰ, ਥੱਲੇ ਉਤਰ ਗਿਆ। ਉਹ ਸਾਈਕਲ ਵਾਲਾ ਕਹਿੰਦਾ ਵੀ ਬੱਸ ਖਿਲਾਰ ਕੇ ਗੱਲ ਕੀ ਬਣ ਗਈ, ਵੀ ਮੈਂ ਤਾਂ ਕੋਈ ਗਲਤੀ ਕਰ ਬੈਠਾ, ਮੈਨੂੰ ਲੱਗਦਾ ਵੀ ਮਾਰਨਗੇ ਕੁੱਟਣਗੇ ਕੁਝ ਨਾ ਕੁਝ। ਉਹ ਜਾ ਕੇ ਉਹਨੇ ਉਹਨੂੰ ਜੱਫੀ ਪਾ ਲਈ ਸਾਈਕਲ ਵਾਲੇ ਨੂੰ। ਉਹ ਕਹਿੰਦਾ ਭਾਈ ਮੈਂ ਕੁਝ ਨਹੀਂ ਕੀਤਾ, ਮੈਨੂੰ ਕੀ ਕਹਿਣਾ। ਉਹ ਕਹਿੰਦਾ ਤੈਨੂੰ ਤਾਂ ਮੈਂ ਲੱਭਦਾ ਫਿਰਨਾ ਬੜੇ ਚਿਰ ਦਾ, ਅੱਜ ਮਿਲਿਆ ਤੂੰ, ਇੰਨੇ ਦਿਨ ਹੋ ਗਏ ਤੈਨੂੰ ਯਾਦ ਕਰਦਿਆਂ, ਸ਼ੁਕਰ ਏ ਤੂੰ ਮਿਲ ਪਿਆ। ਤੇਰੇ ਦਰਸ਼ਨਾਂ ਦੇ ਵਾਸਤੇ ਤੇ ਮੈਂ ਸਾਰੀ ਉਮਰ ਪਾਠ ਕਰਦਾ ਰਿਹਾ, ਅੱਜ ਤੂੰ ਮਿਲਿਆ। ਉਹ ਕਹੇ ਬੰਦੇ ਨੂੰ ਹੋਇਆ ਕਿ ਸਵਾਰੀਆਂ ਬੱਸ ਤੋਂ ਵੀ ਉਤਰ ਆਈਆਂ। ਉਹ ਕਹਿਣ ਵੀ ਡਰਾਈਵਰ ਸਾਹਿਬ ਬੱਸ ਚਲਾਓ। ਕਹਿੰਦੇ ਤੁਹਾਡੇ ਚੋਂ ਕਿਸੇ ਨੂੰ ਆਉਂਦੀ ਚਲਾ ਲਓ, ਮੈਂ ਤਾਂ ਹੁਣ ਜਿਹਨੂੰ ਮਿਲਣਾ ਸੀ ਉਹ ਮਿਲ ਪਿਆ, ਨਾ ਮੈਂ ਨਹੀਂ ਛੱਡਣਾ ਇਹਨੂੰ। ਉਹ ਵਿਚਾਰਾ ਸਾਈਕਲ ਵਾਲਾ ਵੀ ਜਾਨ ਛਡਾਏ ਤੇ ਦੂਜਾ ਵੀ। ਹੁਣ ਇਹ ਕੀ ਹੈ? ਇਸ ਲਈ ਮੈਂ ਕਹਿੰਦਾ ਜਿਹਦੀ ਦਿਵ ਦ੍ਰਿਸ਼ਟੀ ਖੁੱਲ੍ਹੀ ਹੈ ਉਹ ਬੰਦਾ ਸਮਾਜਵਾਦੀ ਨਹੀਂ ਰਹਿ ਸਕਦਾ। ਬਹੁਤ ਉਲਝਣਾਂ ਪੈ ਜਾਣਗੀਆਂ ਉਹਨੂੰ, ਬਹੁਤ ਜ਼ਿਆਦੀਆਂ ਪੈ ਸਕਦੀਆਂ ਨੇ। ਕਈ ਐਵੇਂ ਦੇ ਕੰਮ ਕਰ ਪਵੇਗਾ, ਸਮਾਜ ਉਹਨੂੰ ਬਰਦਾਸ਼ਤ ਨਹੀਂ ਕਰੇਗਾ। ਹੋਰ ਵੀ ਕੁਝ ਕਰ ਸਕਦਾ ਇਹਦੇ ਤੋਂ ਬਿਨਾਂ।